ਦੋਸਤੋ, ਬਠਿੰਡਾ ਦੇ ਭੁੱਚੋ ਮੰਡੀ ਦੇ ਵਿੱਚ ਇੱਕ ਗਾਂ ਨੇ ਵੱਛਾ ਦਿੱਤਾ ਹੈ। ਇਹ ਵੱਛਾ ਦੂਜੇ ਵੱਛਿਆਂ ਨਾਲੋਂ ਇੱਕ ਥੋੜ੍ਹਾ ਜਿਹਾ ਅਲੱਗ ਹੈ, ਕਿਉਂਕਿ ਦੋ ਮੂੰਹ ਨੇ ਇਸ ਵੱਛੇ ਦੇ ਤੇ ਲੋਕਾਂ ਦੇ ਆਕਰਸ਼ਣ ਦਾ, ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਕਿਉਂਕਿ ਚਾਰ ਅੱਖਾਂ ਨੇ, ਦੋ ਮੂੰਹ ਨੇ, ਮਤਲਬ ਕਿ ਦੂਜੇ ਨਾਲੋਂ ਅਲੱਗ ਸ਼ੇਪ ਹੈ। ਲੋਕ ਸੇਵਾ ਕਰ ਰਹੇ ਇਸ ਦੀ, ਪਰਿਵਾਰ ਵੀ ਜਿਹੜਾ ਹੈਗਾ ਜਿਨ੍ਹਾਂ ਦੇ ਘਰੇ ਸੀ ਉਹ ਵੀ ਸੇਵਾ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਦੁੱਧ ਪਿਲਾ ਰਹੇ ਹੈ। ਉੱਥੇ ਹੀ ਬਹੁਤ ਸਾਰੇ ਲੋਕ ਇਸ ਨੂੰ ਇੱਕ ਆਸਥਾ ਦਾ ਕੇਂਦਰ ਵੀ ਮੰਨਦੇ ਆ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਮੱਥਾ ਟੇਕ ਰਹੇ ਨੇ ਲੋਕ, ਪੈਰੀਂ ਹੱਥ ਲਗਾ ਰਹੇ ਨੇ। ਇਹਦੇ ਵਿੱਚ ਕੋਈ ਬੁਰਾਈ ਨਹੀਂ, ਅਸੀਂ ਕਿਸੇ ਨੂੰ ਵੀ ਕੋਈ ਟਾਰਗੇਟ ਨਹੀਂ ਕਰਦੇ, ਕਿਉਂਕਿ ਸਾਡੀ ਸੰਸਕ੍ਰਿਤੀ ਇੰਨੀ ਸੁੰਦਰ ਹੈ ਕਿ ਇੱਥੇ ਕੁਦਰਤ ਦੀ ਬਣਾਈ ਹੋਈ ਹਰ ਚੀਜ਼ ਨੂੰ ਪਿਆਰ ਕੀਤਾ ਜਾਂਦਾ, ਉਹਦੀ ਪੂਜਾ ਕੀਤੀ ਜਾਂਦੀ ਹੈ, ਚਾਹੇ ਉਹ ਪੇੜ ਪੌਦੇ ਹੋਣ, ਚਾਹੇ ਚੰਦ, ਸੂਰਜ, ਤਾਰੇ ਹੋਣ ਜਾਂ ਕੋਈ ਜੀਵ ਜੰਤੂ ਹੋਵੇ, ਤਾਂ ਸਾਰਿਆਂ ਨੂੰ ਪਿਆਰ ਕੀਤਾ ਜਾਂਦਾ ਸਾਡੀ ਸੰਸਕ੍ਰਿਤੀ ਦੇ ਵਿੱਚ। ਪਰ ਇਹਦਾ ਇੱਕ ਵਿਗਿਆਨਿਕ ਪੱਖ ਕੀ ਹੈ, ਕਿਉਂ ਇਸ ਤਰ੍ਹਾਂ ਦਾ ਜਿਹੜਾ ਵੱਛਾ ਹੈ ਵਿਕਰਤ ਇੱਕ ਸ਼ੇਪ ਵਾਲਾ ਪੈਦਾ ਹੋਇਆ, ਇਹਦੇ ਬਾਰੇ ਜਾਣਦੇ ਹਾਂ। ਸਾਡੇ ਨਾਲ ਜਿਹੜੇ ਡਾਕਟਰ ਗਿੰਦੂ ਤਿਓਣਾ ਜੀ ਨੇ ਗੱਲਬਾਤ ਕੀਤੀ, ਜਿਹੜੇ ਪਸ਼ੂਆਂ ਦੇ ਮਾਹਰ ਡਾਕਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਹੈ, ਕਿਸ ਤਰ੍ਹਾਂ ਇਹ ਪੈਦਾ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਜੀਵ ਨੇ। ਤਮਾਮ ਜਾਣਕਾਰੀ ਤੁਹਾਨੂੰ ਦਿੰਦੇ ਹਾਂ, ਬਣੇ ਰਹੋ ਵੀਡੀਓ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਿੰਦੂ ਤਿਓਣਾ ਤੇ ਇੱਕ ਮੈਂ ਤੁਹਾਡੇ ਨਾਲ ਗੱਲਬਾਤ ਜਿਹੜੀ ਸਾਂਝੀ ਕਰਦਾ ਸੀ। ਇੱਕ ਤੁਸੀਂ ਵੀਡੀਓ ਕਾਫੀ ਦੇਖੀ ਹੋਊਗੀ ਭੁੱਚੋ ਮੰਡੀ ਦੇ ਵਿੱਚ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਨਮ ਲਿਆ ਤੇ ਉਹਦੇ ਦੋ ਸਿਰ ਆ, ਤੇ ਉਹਨੂੰ ਇੱਕ ਧਰਮ ਦੇ ਨਾਲ ਨਾ ਲਾ ਕੇ ਦੇਖਿਆ ਜਾਵੇ ਜਾਂ ਉਹ ਚੀਜ਼ ਨੂੰ ਉਸ ਆਧਾਰਿਤ ਤੇ ਨਾ ਮੰਨਿਆ ਜਾਵੇ ਜਿਸ ਤਰ੍ਹਾਂ ਲੋਕ ਮੱਥਾ ਟੇਕਦੇ ਆ। ਇਹ ਕੋਈ ਐਡਾ ਵੱਡਾ ਸਿਸਟਮ ਨਹੀਂ ਹੈਗਾ, ਐਡਾ ਕੋਈ ਕੰਮ ਨਹੀਂ ਹੈਗਾ। ਇਹ ਇੱਕ ਮਤਲਬ ਆਪਣੇ ਲੋਕਾਂ ਦੇ ਵਿੱਚ ਭੋਲਾਪਣ ਦੇਖਿਆ ਜਾਵੇ ਜਾਂ ਉਸ ਚੀਜ਼ ਦੇ ਲਈ ਪ੍ਰਪੇਅਰ ਨਹੀਂ ਹੈਗੇ ਲੋਕ। ਇਹ ਆਮ ਹੀ ਚੀਜ਼ ਆ, ਕਿਉਂਕਿ ਮੈਂ ਵੀ ਪਸ਼ੂਆਂ ਦੀ ਡਾਕਟਰੀ ਦਾ ਕੰਮ ਕਰਦਾ, ਮੈਂ ਵੈਟਰਨਰੀ ਡਾਕਟਰੀ ਦਾ ਕੰਮ ਕਰਦਾ। ਉਸ ਰਿਲੇਟਡ ਮੈਂ ਆਪਦੀ ਜਿਹੜੀ ਫੀਲਡ ਆ ਉਹਦੇ ਵਿੱਚ ਬਹੁਤ ਕੁਝ ਦੇਖਿਆ। ਬਾਕੀ ਮੇਰਾ ਆਪਦਾ ਫਾਰਮ ਆ ਗਾਈਆਂ ਦਾ ਖੁਦ ਦਾ, ਬਾਕੀ ਨੇੜੇ ਤੇੜੇ ਮੈਨੂੰ ਇਲਾਕਾ ਜਿਹੜਾ ਉਹ ਸਾਰਾ ਜਾਣਦਾ। ਮੇਰਾ ਪੇਜ ਚੱਲਦਾ ਗੁਰਵਿੰਦਰ ਡੇਅਰੀ ਫਾਰਮ ਦੇ ਨਾਂ ਤੇ, ਠੀਕ ਆ, ਤੇ ਉੱਥੇ ਵੀ ਕਾਫੀ ਵੀਡੀਓ ਪਈਆਂ। ਮੈਂ ਅੱਜ ਇਸ ਵੀਡੀਓ ਪਾਉਣ ਦਾ ਪਰਪਸ ਇਹ ਆ ਵੀ ਆਪਾਂ ਇੱਕ ਕਿਸੇ ਧਰਮ ਦੇ ਰਿਲੇਟਡ ਹੋ ਕੇ ਵੀਡੀਓ ਨਹੀਂ ਪਾ ਰਹੇ ਜਾਂ ਕਿਸੇ ਧਰਮ ਨੂੰ ਟਾਰਗੇਟ ਕਰਦੇ ਆ। ਆਪਾਂ ਕਹਿੰਦੇ ਆ ਕਿ ਇਹਨਾਂ ਚੀਜ਼ਾਂ ਦੇ ਪਿੱਛੇ ਨਾ ਲੱਗਿਆ ਜਾਵੇ, ਨਾ ਮੱਥਾ ਟੇਕੋ, ਕਿਉਂਕਿ ਇਹ ਬੱਚਾ ਜਿਹੜਾ ਨੈਚੁਰਲ ਤੌਰ ਤੇ ਜਿਵੇਂ ਕੋਈ ਇੱਕ ਬੱਚਾ ਸਹੀ ਜਨਮ ਲੈਂਦਾ, ਇਹਦੇ ਦੋ ਸਿਰ ਆ। ਕਈ ਵਾਰ ਤੁਸੀਂ ਇਹ ਦੇਖੋ, ਇਹ ਤਾਂ ਪਸ਼ੂ ਦੇ ਅੰਦਰੋਂ ਜਦੋਂ ਕੱਢਦੇ ਆ ਬਹੁਤ ਔਖਾ ਹੋ ਜਾਂਦਾ। ਇਹ ਆਮ ਹੀ ਪਿੰਡਾਂ ਦੇ ਵਿੱਚ, ਇਸ ਤੋਂ ਪਹਿਲਾਂ ਇੱਕ ਸਾਡੇ ਘਰੇ ਵੀ ਕਾਫੀ ਸਾਲ ਪਹਿਲਾਂ ਇਸ ਤਰ੍ਹਾਂ ਬੱਚੇ ਨੇ ਜਨਮ ਲਿਆ ਸੀ, ਉਹ ਵੱਛੇ ਸੀ, ਉਹਦੇ ਵੀ ਦੋ ਸਿਰ ਸੀ, ਪਰ ਉਹ ਥੋੜੇ ਟਾਈਮ ਬਾਅਦ ਡੈਥ ਹੋ ਗਈ। ਇਹ ਬਚਦਾ ਨਹੀਂ ਬਹੁਤਾ ਚਿਰ ਹੁੰਦੇ। ਮੱਝਾਂ ਦੇ ਵੀ, ਖਾਸ ਤੌਰ ਤੇ ਮੱਝਾਂ ਦੇ ਕਟਰੂ ਆ ਜਿਹੜੇ, ਉਹ ਵੀ ਇਸ ਤਰ੍ਹਾਂ ਆ ਜਾਂਦੇ ਆ ਦੋ ਸਿਰ, ਠੀਕ ਆ। ਉਸ ਤੋਂ ਬਾਅਦ ਹੋਰ ਦੇਖਿਆ ਜਾਵੇ, ਲੱਤਾਂ ਵੀ ਇਸ ਤਰ੍ਹਾਂ ਕਈ ਵਾਰ ਛੇ ਆ ਜਾਂਦੀਆਂ ਤੇ ਬਹੁਤ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਇਹ ਇੱਕ ਕੁਦਰਤੀ ਤੌਰ ਤੇ ਹੋ ਜਾਂਦਾ ਜੀ, ਜਿਵੇਂ ਕੁਦਰਤ ਦਾ ਇੱਕ ਨਿਯਮ ਆ ਜਾਂ ਕੁਦਰਤ ਤੋਂ ਉਲਟ ਹੋ ਕੇ ਚੀਜ਼ਾਂ, ਜਿਵੇਂ ਇੱਕ ਤਾਂ ਬੱਚੇ ਨੇ ਸਹੀ ਸਲਾਮਤ ਆਉਣਾ, ਠੀਕ ਆ, ਇਹ ਇਹੋ ਜਿਹੀਆਂ ਸਮੱਸਿਆਵਾਂ ਆਮ ਹੋ ਜਾਂਦੀਆਂ। ਕਈ ਵਾਰ ਤੁਸੀਂ ਹੋਰ ਦੇਖੋ, ਕਈ ਵਾਰ ਬੱਚੇ ਜਦੋਂ ਪਸ਼ੂ ਜਦੋਂ ਜਨਮ ਦਿੰਦਾ ਬੱਚੇ ਨੂੰ, ਕਈ ਵਾਰ ਛੋਟੇ ਛੋਟੇ ਬੱਚੇ ਆ ਜਾਂਦੇ ਆ, ਜਿਸ ਤਰ੍ਹਾਂ ਪੱਗ ਡੌਗ ਆ, ਉਹਦੀ ਕਿਸਮ ਦੇ ਵਿੱਚ ਇਸ ਤਰ੍ਹਾਂ ਦਾ ਬਹੁਤ ਹੋ ਜਾਂਦਾ। ਇਹ ਇਕੱਲੇ ਪੰਜਾਬ ਦੀ ਗੱਲ ਨਹੀਂ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ, ਇਹ ਹੋਰ ਕਈ ਜਗ੍ਹਾ ਦੇ ਵਿੱਚ ਵੀ ਇਸ ਤਰ੍ਹਾਂ ਦੇ ਬੱਚੇ ਪੈਦਾ ਹੋ ਜਾਂਦੇ ਆ। ਇਹ ਜਾਂ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਪਸ਼ੂ ਦੇ ਅੰਦਰ ਰਹਿ ਜਾਂਦੀ ਆ ਜਾਂ ਕੋਈ ਸਮੱਸਿਆ ਹੋ ਜਾਂਦੀ ਆ, ਉਹਦੀ ਵਜ੍ਹਾ ਕਰਕੇ ਦੋ ਬੱਚੇ ਆ ਜਿਹੜੇ ਜਨਮ ਲੈਂਦੇ ਆ। ਖਾਸ ਤੌਰ ਤੇ ਕਈ ਵਾਰ ਤੁਸੀਂ ਇਹ ਦੇਖਿਆ ਹੋਊਗਾ, ਕਈ ਵਾਰ ਇਹ ਦੋ ਬੱਚੇ ਵੀ ਜਨਮ ਲੈ ਲੈਂਦੇ ਆ ਅਲੱਗ-ਅਲੱਗ ਹੋ ਕੇ। ਨਹੀਂ, ਇੱਕ ਇਸ ਤਰ੍ਹਾਂ ਦਾ ਇਹ ਨਿਯਮ ਆ ਜਿਹੜਾ ਇੱਕ ਬੱਚੇ ਨੇ ਹੀ ਜਨਮ ਲੈਣਾ ਹੁੰਦਾ, ਇਹ ਦੋ ਬੱਚੇ ਜਨਮ ਲੈ ਲੈਂਦੇ, ਉਹਦੇ ਵਿੱਚੋਂ ਇੱਕ ਦੀ ਕਈ ਵਾਰ ਡੈਥ ਹੋ ਜਾਂਦੀ, ਇੱਕ ਬਚ ਜਾਂਦਾ। ਕਈ ਵਾਰ ਇੱਕ ਵੱਛਾ, ਇੱਕ ਵੱਛੀ, ਕਈ ਵਾਰ ਇੱਕ ਕੱਟਾ, ਇੱਕ ਕੱਟੀ, ਇਸ ਤਰ੍ਹਾਂ ਦਾ ਜਿਹੜਾ ਬੱਚੇ ਆ ਜਿਹੜੇ ਪਸ਼ੂ ਦੇ ਅੰਦਰੋਂ ਜਿਹੜਾ ਇਹ ਇਸ ਤਰ੍ਹਾਂ ਹੀ ਪੈਦਾ ਹੋ ਕੇ ਇਸ ਤਰ੍ਹਾਂ ਹੀ ਜਨਮ ਲੈਂਦੇ ਆ। ਉਹ ਕਈ ਵਾਰ ਦੋਨੇ ਹੀ ਸਹੀ ਸਲਾਮਤ ਰਹਿੰਦੇ ਆ, ਕਈ ਵਾਰ ਇਹ ਹੁੰਦਾ ਕਿ ਦੋਨਾਂ ਦੀ ਡੈਥ ਹੋ ਜਾਂਦੀ ਆ 5-4 ਦਿਨਾਂ ਦੀ, ਹਫ਼ਤੇ ਦੇ ਵਿੱਚ ਦੀ। ਜਿਸ ਤਰ੍ਹਾਂ ਇਹ ਭੁੱਚੋ ਮੰਡੀ ਦੇ ਵਿੱਚ ਆ, ਇਹ ਬਹੁਤਾ ਲੰਮਾ ਸਮਾਂ ਨਹੀਂ ਜਿਉਂਦੇ। ਤੇ ਬਾਕੀ ਮੇਰੇ ਭਰਾ, ਇੰਨੀ ਕੁ ਮੇਰੀ ਜ਼ਰੂਰ ਬੇਨਤੀ ਹੈ, ਕਿਸੇ ਵੀ ਧਰਮ ਨੂੰ ਲੈ ਕੇ ਮੈਂ ਟਾਰਗੇਟ ਨਹੀਂ ਕਰਦਾ, ਉਹ ਤੁਹਾਡੀ ਮਰਜ਼ੀ ਹੈ, ਤੁਹਾਡੀ ਇੱਕ ਭਾਵਨਾ ਵੀ ਤੁਸੀਂ ਮੱਥਾ ਟੇਕਣਾ ਜਾਂ ਉਸ ਤਰ੍ਹਾਂ ਦਾ, ਕਿਉਂਕਿ ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਨਾ ਮੱਥਾ ਟੇਕੋ, ਠੀਕ ਆ, ਨਾ ਜਿਹੜਾ ਆਪਣਾ ਬੜ੍ਹਾਵਾ ਦਿਓ ਇਹੋ ਜਿਹੀਆਂ ਚੀਜ਼ਾਂ ਨੂੰ, ਕਿਉਂਕਿ ਜਿਹੜਾ ਆਪਾਂ ਅੰਧੇ ਅੰਧੇ ਭਗਤ ਬਣ ਜਾਂਦੇ ਆ, ਠੀਕ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਆਪਾਂ ਬਹੁਤ ਵੱਡੇ ਪੱਧਰ ਤੇ ਪੇਸ਼ ਕਰਦੇ ਆ, ਠੀਕ ਆ, ਅੰਧੇ ਅੰਧੇ ਭਗਤ ਹੋ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਬੜ੍ਹਾਵਾ ਦਿੰਦੇ ਆ, ਜਿਹਦੇ ਨਾਲ, ਠੀਕ ਆ, ਜ਼ਿਆਦੇ ਕੁਝ ਚੀਜ਼ਾਂ ਇਹੋ ਜਿਹੀਆਂ ਲੋਕ ਹੋਰ ਤੁਹਾਨੂੰ ਦੇਖ ਕੇ ਹੋਰ ਲੋਕ ਆ ਜਿਹੜੇ ਚੈਨਲ ਵਾਲੇ ਪੱਤਰਕਾਰ ਆ, ਉਹ ਇੰਟਰਵਿਊਆਂ ਕਰਨਗੇ, ਲੋਕ ਹੋਰ ਦੇਖਣ ਆਉਣਗੇ। ਤੇ ਜਿਹਦੇ ਨਾਲ ਤੁਸੀਂ ਕਦੇ ਵੀ ਇਸ ਚੀਜ਼ ਦੇ ਥੱਲੇ ਕਮੈਂਟ ਪੜ੍ਹ ਕੇ ਦੇਖੋ, ਕਿੰਨੇ ਲੋਕ ਇਸ ਚੀਜ਼ ਨੂੰ ਸਹੀ ਦਿਸ਼ਾ ਦੇ ਵਿੱਚ ਲੈ ਕੇ ਜਾਂਦੇ ਆ, ਕਿੰਨੇ ਲੋਕ ਇਸ ਚੀਜ਼ ਨੂੰ ਗਲਤ ਸਮਝਦੇ ਆ। ਕਿਉਂਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਕਸਰ ਜਿਹੜੇ ਲੋਕ ਪਸ਼ੂਆਂ ਦੇ ਕਿੱਤੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਕਿ ਇਹ ਚੀਜ਼ਾਂ ਆਮ ਇੱਕ ਨਾਰਮਲ ਗੱਲ ਆ, ਕੋਈ ਬਹੁਤ ਵੱਡਾ ਇਹ ਉਸ ਚੀਜ਼ ਜਾਂ ਉਸ ਮੁੱਦੇ ਤੇ ਚੀਜ਼ ਨੂੰ ਨਾ ਲੈ ਕੇ ਜਾਓ, ਨਾ ਲੋਕਾਂ ਦੇ ਸਾਹਮਣੇ ਇਹੋ ਜਿਹੀਆਂ ਚੀਜ਼ਾਂ ਪੇਸ਼ ਕਰੋ, ਜਿਹਦੇ ਨਾਲ ਕੀ ਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਅੰਧ ਮਈ ਜਿਹੜੀ ਉਹ ਫੈਲੇ, ਠੀਕ ਆ। ਲੋਕ ਜਿਹੜੇ ਜ਼ਿਆਦਾ ਦੇਖਣ ਆਉਣ, ਜ਼ਿਆਦਾ ਵੀਡੀਓ ਪਾਉਣ, ਉਹਦੇ ਨਾਲ ਲੋਕਾਂ ਦੇ ਵਿੱਚ ਇੱਕ ਗ਼ਲਤ ਮੈਸੇਜ ਜਾਂਦਾ। ਤੇ ਤਾਂ ਕਰਕੇ ਮੇਰੀ ਇੱਕੋ ਇੱਕ ਬੇਨਤੀ ਹੈ ਤੁਹਾਨੂੰ ਮੇਰੀ ਸਾਰੇ ਜਿੰਨੇ ਵੀ ਮੇਰੇ ਭਰਾ, ਜਿੰਨੇ ਵੀ ਉੱਥੋਂ ਦੇ ਸੰਚਾਲਕ ਆ, ਜਿੰਨੇ ਵੀ ਉਸ ਚੀਜ਼ ਨੂੰ ਲੈ ਕੇ ਜਾਂਦੇ ਆ, ਤੁਸੀਂ ਵੀ ਥੋੜਾ ਇਸ ਚੀਜ਼ ਤੇ ਧਿਆਨ ਦਿਓ, ਇਹਨਾਂ ਚੀਜ਼ਾਂ ਨੂੰ ਜ਼ਿਆਦਾ ਵਧਾ ਚੜਾ ਕੇ ਪੇਸ਼ ਨਾ ਕਰੋ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਿਹੜਾ ਮੈਸੇਜ ਆ ਉਹ ਵਧੀਆ ਜਾਵੇ, ਗ਼ਲਤ ਤਰੀਕੇ ਨਾਲ ਮੈਸੇਜ ਨਾ ਜਾਵੇ। ਕਿਉਂਕਿ ਜਿਹੜੇ ਇਹਨੂੰ ਮੱਥਾ ਟੇਕਦੇ ਆ ਜਾਂ ਉਹ ਇੱਕ ਨਾਰਮਲ ਦੀ ਤਰ੍ਹਾਂ ਇੱਕ ਆਮ ਬੱਚੇ ਆ, ਜਿਹੜੇ ਆਮ ਬੱਚਿਆਂ ਦੀ ਤਰ੍ਹਾਂ ਉਹ ਆਮ ਜਿਹੜਾ ਬੱਚੇ ਆ ਬੱਚੀਆਂ ਉਹਨਾਂ ਦੀ ਤਰ੍ਹਾਂ ਇੱਕ ਬੱਚਾ, ਕੋਈ ਜ਼ਿਆਦਾ ਉਸ ਚੀਜ਼ ਨੂੰ, ਠੀਕ ਆ, ਉਸ ਚੀਜ਼ ਨੂੰ ਗਲੋਰੀਫਾਈ ਨਾ ਕੀਤਾ ਜਾਵੇ ਕਿ ਲੋਕ ਜਿਹੜੇ ਆ ਮੁੜ ਕੇ ਮੱਥਾ ਟੇਕਣ, ਪੈਰੀ ਹੱਥ ਲਾਉਣ, ਠੀਕ ਆ। ਉਸ ਤੋਂ ਬਾਅਦ ਇਹੋ ਜਿਹੀਆਂ ਚੀਜ਼ਾਂ ਨੂੰ ਪਹਿਲਾਂ ਹੀ ਤੁਹਾਨੂੰ ਪਤਾ ਕਿੰਨਾ ਕੁਝ ਨੁਕਸਾਨ ਹੋਈ ਜਾਂਦਾ। ਉਸ ਤੋਂ ਬਾਅਦ ਇਹ ਆ ਕਿ ਮੇਰੇ ਭਰਾ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਥੋੜਾ ਜਿਹਾ ਤੁਸੀਂ ਵੀ ਜਿਹੜੇ ਇੰਨੀ ਜਲਦੀ ਪਿੱਛੇ ਲੱਗ ਜਾਂਦੇ ਹੋ, ਠੀਕ ਆ, ਇੰਨੇ ਅੰਧ ਹੋ ਜਾਂਦੇ ਹੋ ਕਿ ਅੱਖਾਂ ਤੋਂ ਜਿਵੇਂ ਆਪਾਂ ਬਲਾਈਂਡ ਹੋ ਜਾਂਦੇ ਆ ਵੀ ਆਪਾਂ ਕੁਝ ਵੀ ਨਹੀਂ ਸੋਚਦੇ, ਇਸ ਤਰ੍ਹਾਂ ਤੁਹਾਨੂੰ ਵੀ ਥੋੜੀ ਸੋਚ ਚਾਹੀਦੀ ਆ, ਤੁਹਾਨੂੰ ਵੀ ਸੋਚਣਾ ਚਾਹੀਦਾ ਕਿ ਕੀ ਚੀਜ਼ ਸਹੀ ਆ, ਕੀ ਗ਼ਲਤ ਆ। ਕਿਉਂਕਿ ਆਪਾਂ ਨੂੰ ਇੱਕ ਆਪਾਂ ਥੋੜਾ ਜਿਹਾ ਫੈਸਲਾ ਜਿਹੜਾ ਜਲਦਮਈ ਚ ਲੈ ਲੈਂਦੇ ਆ, ਜਲਦੀ ਫੈਸਲਾ ਲੈ ਲੈਂਦੇ ਆ, ਜਿਹਦੇ ਨਾਲ ਜਲਦੀ ਦੇ ਵਿੱਚ ਆਪਾਂ ਇਹ ਨਹੀਂ ਸੋਚਦੇ ਕਿ ਚੀਜ਼ ਕੀ ਗ਼ਲਤ ਆ, ਕੀ ਸਹੀ ਆ। ਅੱਜ ਤੱਕ ਤੁਸੀਂ ਇਹ ਦੇਖੋ ਕਿੰਨੀਆਂ ਵੀਡੀਓ ਪੈ ਰਹੀਆਂ ਉਸਦੇ, ਇਹ ਨਹੀਂ ਵੀ ਕੋਈ ਬੰਦਾ ਇਸ ਤਰ੍ਹਾਂ ਬੋਲੇ ਜਾਂ ਕਰੇ ਕਿ ਬਾਈ ਇਹਨਾਂ ਚੀਜ਼ਾਂ ਦੇ ਵਿੱਚ ਨਾ ਆਓ, ਨਾ ਇਹਨਾਂ ਚੀਜ਼ਾਂ ਨੂੰ ਵਧਾ ਚੜਾ ਕੇ ਪੇਸ਼ ਕਰੋ ਕਿ ਇਹ ਇੱਕ ਆਮ ਬੱਚਿਆਂ ਦੀ ਤਰ੍ਹਾਂ ਬੱਚਾ, ਠੀਕ ਆ, ਆਮ ਇੱਕ ਜਿਹੜਾ ਪਸ਼ੂ ਦੇ ਪੇਟ ਚੋਂ ਇੱਕ ਪੈਦਾ ਹੁੰਦਾ ਬੱਚਾ, ਉਸ ਤਰ੍ਹਾਂ ਦਾ ਬੱਚਾ ਇਹ ਆਮ ਤੌਰ ਤੇ ਹੋ ਜਾਂਦਾ, ਠੀਕ ਆ। ਆਮ ਤੌਰ ਤੇ ਕੋਈ ਇਹ ਵੱਡੀ ਗੱਲ ਨਹੀਂ, ਬਹੁਤ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਆ। ਅੱਗੇ ਅਸੀਂ ਵੀਡੀਓ ਤਾਂ ਨਹੀਂ ਪਾਉਂਦੇ ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਚੀਜ਼ਾਂ ਜਿਹੜੀਆਂ ਉਹ ਪੇਸ਼ ਜ਼ਿਆਦਾ ਕੀਤੀਆਂ ਜਾਂਦੀਆਂ ਵਧਾ ਚੜਾ ਕੇ। ਤਾਂ ਕਰਕੇ ਮੇਰੇ ਭਰਾ ਜਿੰਨੇ ਵੀ ਆ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਵੀਡੀਓ ਨੂੰ ਜਰੂਰ ਸੁਣਿਓ, ਗੌਰ ਕਰਿਓ।